ਸਿੱਖ ਤੇ ਜਿਹੜਾ ਵਾ ਬੰਦ-ਬੰਦ ਵੀ ਕਟਾਲੇ ਕੋਪੜੀ ਲਵਾਲੇ ਉਹ ਸਿੱਖੀ ਨਹੀਂ ਛੱਡਦਾ ਪਰ ਚਲੋ ਜਿਨ੍ਹਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਹੁੰਦੀ ਉਹ ਵਰਗਲਾਈ ਜਾਂਦੇ ਆ ਇਸੇ ਕਰਕੇ ਅਸੀਂ ਜਿਹੜੇ ਵਿਦੇਸ਼ਾਂ 'ਚ ਪ੍ਰਚਾਰਕ ਬਹੁਤ ਗਏ ਹੋਇਆ ਉਹਨਾਂ ਨੂੰ ਕਿਹਾ ਵੀ ਸਮਝੋ ਐਮਰਜੈਂਸੀ ਆ ਹੁਣ ਤੇ ਸਾਰੇ ਪੰਜਾਬ ਨੂੰ ਮੁੜੋ ਤੇ ਇੱਕ ਸੈਂਸਰ ਬੋਰਡ ਬਣੇ ਉਹ ਤੈਅ ਕਰੇ ਵੀ ਕੀ ਠੀਕ ਆ ਤੇ ਕੀ ਗਲਤ ਆ ਅਸੀਂ ਆਪਣੇ ਇਤਿਹਾਸ ਆਪਣੀਆਂ ਰਵੈਤਾਂ ਤੇ ਆਪਣੇ ਫਲਸਫੇ ਦਾ ਕਹਾਣ ਨਹੀਂ ਵੇਖ ਸਕਦੇ ਕਿਸੇ ਵੀ ਬੋਰਡ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਕਿ ਉਹ ਸਾਡੇ ਗੁਰੂ ਸਾਹਿਬ ਜਾਂ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਕੋਈ ਇਤਿਹਾਸ ਦੇ ਨਾਲ ਖਿਲਵਾੜ ਕਰੇ ਜਾਂ ਉਹਨਾਂ ਦਾ ਪਾਤਰ ਚਿੱਤਰਣ ਕਰੇ ਸਿੱਖ ਇਹ ਸਹਿਣ ਹੀ ਨਹੀਂ ਕਰਦਾ ਵਾਹਿਗੁਰੂ ਜੀ ਕੀ ਫਤਿਹ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰਪਾਰੀ अर्जਨ ਕਾਇਆ ਪਲਟਕੈ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਛੋਡੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰੂ ਸੂਰਮਾ ਵੱਡ ਯੋਦਾ ਬਹੁਤ ਪਰਉਪਕਾਰੀ ਛੇਵੇਂ ਗੁਰੂ ਨਾਨਕ ਛੇਵੇਂ ਪਾਤਸ਼ਾਹ ਧੰਨ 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 ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਮੇਰੀ ਪੀੜੀ ਦੇ ਮਾਲਕ ਉਹਨਾਂ ਵੱਲੋਂ ਸਿਰਜੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਉਸ ਦੇ ਸਕਤਰੇਤ ਵਿਖੇ ਅੱਜ ਪੰਜ ਸਿੰਘ ਸਹਿਬਾਨ ਦੀ ਇੱਕ ਜ਼ਰੂਰੀ ਇਕਤਰਤਾ ਹੋਈ ਆ ਜਿਸ ਵਿੱਚ ਕੁਝ ਮਤੇ ਜਿਹੜੇ ਨੇ ਉਹ ਪੰਜ ਸਿੰਘ ਸਹਿਬਾਨਾਂ ਨੇ ਪਾਸ ਕੀਤੇ ਨੇ ਉਹ ਮੈਂ ਤੁਹਾਨੂੰ ਜਿਹੜੇ ਮਤੇ ਨੇ ਉਹ ਲੜੀवार ਸਾਰੇ ਦੱਸ ਦਿੰਨਾ ਪਹਿਲਾ ਜਿਹੜਾ ਮਤਾ ਨੰਬਰ 1 ਵਾ ਅੱਜ ਮਿਤੀ 26 ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤ੍ਰਤਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਗੁਰਪ੍ਰਵਾਸੀ ਗਿਆਨੀ ਮਲਕੀਤ ਸਿੰਘ ਜੀ ਖਡੂਰ ਸਾਬਕਾ ਪੰਜ ਪਿਆਰੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਬਾਣੀ ਸੰਥਿਆ ਸੇਵਾਵਾਂ ਦੀ ਸ਼ਲਾਘਾ ਕਰਦੇ ਹਾਂ ਉਹਨਾਂ ਦੇ ਪਰਿਵਾਰ ਉਹਨਾਂ ਦੀ ਸਿੰਘਣੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਕੀਤਾ ਜਾਵੇਗਾ ਇਹ ਕੌਮ ਦੀ ਇੱਕ ਚੰਗੀ ਹਸਤੀ ਸੀ ਔਰ ਇਹਨਾਂ ਨੇ ਬਹੁਤ ਬੱਚਿਆਂ ਨੂੰ ਸੰਥਿਆ ਕਰਵਾਈ ਮਤਾ ਨੰਬਰ 2 ਅੱਜ ਮਿਤੀ 26 ਚੇਤ ਨਾਨਕਸ਼ਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਬਾਨ ਦੀ ਇਕਤਰਤਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਬਾਨ ਵੱਲੋਂ ਸਰਬਸੰਮਤੀ ਨਾਲ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਦੇ ਮੁਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਦੀ ਵੱਲੋਂ ਦਸ਼ਮੇਸ਼ ਪਾਤਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਹਾਬਜ਼ਾਦਿਆਂ ਅਤੇ ਉਹਨਾਂ ਦੇ ਪਰਿਵਾਰ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਤ ਸਾਫਰ ਇਹ ਸ਼ਹਾਦਤ ਰਾਹੀਂ ਪ੍ਰਚਾਰ ਕਰਦਿਆਂ ਕੀਤੀਆਂ ਸੇਵਾਵਾਂ ਦੇ ਮੱਦੇਨਜ਼ਰ ਉਹਨਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ ਮਤਾ ਨੰਬਰ 3 ਅੱਜ ਮਿਤੀ 26 ਚੇਤ ਨਾਨਕ ਸਾਹੀ ਸੰਮਤ 557 ਮਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਦਰਤਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵੇਲੇ ਪੰਜ ਸਿੰਘ ਸਹਿਬਾਨ ਵੱਲੋਂ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਹਰ ਗੁਰਸਿੱਖ ਜਿੱਥੇ ਨਿਤਨੇਮ ਕਰਦਾ ਹੈ ਉੱਥੇ ਹੀ ਪ੍ਰੇਰਣਾ ਦਿੱਤੀ ਜਾਂਦੀ ਹੈ ਕਿ ਆਪਣੇ ਘਰ ਅੰਦਰ ਸੌਣ ਤੋਂ ਅੱਧਾ ਘੰਟਾ ਪਹਿਲਾਂ ਗੁਰ ਇਤਿਹਾਸ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਖੀਆਂ ਸੁਣਾਉਣ ਦੀ ਰਵਾਇਤ ਮੋਢ ਸਰਜੀਤ ਕਰਨ ਤਾਂ ਕਿ ਬੱਚਿਆਂ ਨੂੰ ਸਿੱਖ ਕਦਰਾਂ ਕੀਮਤਾਂ ਦਾ ਵੱਧ ਤੋਂ ਵੱਧ ਗਿਆਨ ਹੋ ਸਕੇ ਤੇ ਸਿੱਖੀ ਨਾਲ ਪਿਆਰ ਵਧ ਸਕੇ ਮਤਾ ਨੰਬਰ 4 ਆਜ ਮਿਤੀ 26 ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਸਕਤਰੇਤ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਮੁੱਚੇ ਸਿੱਖ ਜਗਤ ਨੂੰ ਪ੍ਰੇਰਣਾ ਕੀਤੀ ਜਾਂਦੀ ਹੈ ਹਰ ਸਿੱਖ ਅੰਤਮ ਅਰਦਾਸ ਸਮੇ ਸਾਦੇ ਲੰਗਰ ਤਿਆਰ ਕਰਕੇ ਗੁਰੂ ਕੇ ਲੰਗਰ ਦੀ ਮੂਲ ਭਾਵਨਾ ਤੇ ਰਵੈਤਾ ਅਨੁਸਾਰ ਪਹਿਰਾ ਦਵੇ ਗੁਰੂ ਸਾਹਿਬ ਜੀ ਦਾ ਫਰਮਾਨ ਹੈ ਮਾਤਾ ਪ੍ਰੀਤ ਕਰੇ ਪੁੱਤ ਖਾਏ ਮੀਨੇ ਪ੍ਰੀਤ ਭਈ ਜਲ ਲਨਾਏ ਸਤਗੁਰ ਪ੍ਰੀਤ ਗੁਰਸਿੱਖ ਮੁਖ ਪਾਏ ਇਸ ਲਈ ਇਹ ਖਰਚ ਲੋੜਵੰਦ ਬੱਚਿਆਂ ਦੀ ਮਦਦ ਤੇ ਲਗਾਇਆ ਜਾਵੇ ਮਤਾ ਨੰਬਰ 5 ਹੈ ਜੀ ਅੱਜ ਮਿਤੀ 26 ਚੇਤ ਨਾਨਕਸ਼ਹੀ ਸੰਮਤ 500 57 ਮਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਬਾਨ ਦੀ ਇਕਤਰਤਾ ਸ਼੍ਰੀ ਅਕਾਲ ਤਖਸੈਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਬਾਨ ਵੱਲੋਂ ਫੈਸਲਾ ਕੀਤਾ ਗਿਆ ਕਿ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਨੂੰ ਪਹਿਲਾਂ ਮਤੀ ਬਤੀਹਾੜ ਨਾਨਕ ਸ਼ਾਹੀ ਸੰਮਤ 556 ਮਤਾਬਕ 15 ਜੁਲਾਈ 2024 ਨੂੰ ਮਤਾ ਨੰਬਰ 4 ਰਾਹੀਂ ਸ਼੍ਰੀ ਅਕਾਲ ਤਖਸਾਲ ਸਾਹਿਬ ਪਾਸੋਂ ਬੀਤੇ ਵਿੱਚ ਉਹਨਾਂ ਵੱਲੋਂ ਕੀਤੀਆਂ ਗਲਤੀਆਂ ਲਈ ਤਨਖਾਹ ਲਗਾਈ ਗਈ ਸੀ ਜਿਸ ਵਿੱਚ ਉਹਨਾਂ ਨੇ ਭੁੱਲ ਬਖਸ਼ਾਈ ਸੀ ਪਰੰਤੂ ਉਸ ਤੋਂ ਬਾਅਦ ਵੀ ਉਹਨਾਂ ਦੇ ਖਿਲਾਫ ਸ਼੍ਰੀ ਅਕਾਲ ਤਖਸਾਲ ਸਾਹਿਬ ਪਾਸ ਸ਼ਿਕਾਇਤਾਂ ਆ ਰਹੀਆਂ ਹਨ ਅਤੇ ਬਹੁਤ ਗੰਭੀਰ ਇਲਜ਼ਾਮ ਲੱਗੇ ਹਨ ਇਸ ਲਈ ਜਦੋਂ ਤੱਕ ਸ਼੍ਰੀ ਅਕਾਲ ਤਖਸਾਲ ਸਾਹਿਬ ਪੇਸ਼ ਹੋ ਕੇ ਉਹ ਆਪਣਾ ਪੱਖ ਨਹੀਂ ਰੱਖਦੇ ਤੇ ਲੱਗੇ ਇਲਜ਼ਾਮਾਂ ਤੋਂ ਸੁਰਖਰੂ ਨਹੀਂ ਹੋ ਜਾਂਦੇ ਉਦੋਂ ਤੱਕ ਉਹ ਪੰਥਕ ਸਰਗਰਮੀਆਂ ਅਤੇ ਸਮਾਗਮਾਂ ਵਿੱਚ ਸ਼ਮੂਲੀਅਤ ਤੋਂ ਗਰੀਦ ਕਰਨ ਇਹਨਾਂ ਦੀਆਂ ਪੰਥਕ ਸੇਵਾਵਾਂ ਤੇ ਰੋਕ ਲਗਾਈ ਜਾਂਦੀ ਹੈ ਮਤਾ ਨੰਬਰ 6 ਅੱਜ ਮਿਤੀ 26 ਚੇਤ ਨਾਨਕਸ਼ਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸਕਤਰੀਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਮਹਿਸੂਸ ਕੀਤਾ ਗਿਆ ਕਿ ਅੱਜ ਪੰਜਾਬ ਵਿੱਚ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਦੀ ਅਤ ਲੋੜ ਹੈ ਤਾਂ ਜੋ ਹਰ ਸਿੱਖ ਗੁਰੂ ਸਾਹਿਬ ਜੀ ਦੇ ਫਲਸਫੇ ਤੋਂ ਜਾਣੂ ਹੋ ਸਕੇ ਇਸ ਲਈ ਵਿਸ਼ਵ ਭਰ ਦੀਆਂ ਸਿੱਖ ਸੰਸਥਾਵਾਂ ਦੇ ਪੰਥ ਪ੍ਰਸਿੱਧ ਪ੍ਰਚਾਰਕ ਰਾਗੀ ਢਾਡੀ ਤੇ ਕਵੀਸ਼ਰ ਸਹਿਬਾਨ ਆਪਣੇ ਦੇਸ਼ ਵਦੇਸ਼ ਦੇ ਦੌਰੇ ਤੋਂ ਪੰਜਾਬ ਮੁੜਨ ਅਤੇ ਅਗਲੇ 4 ਮਹੀਨੇ ਪੰਜਾਬ ਦੇ 10 ਪਿੰਡ ਚੁਣ ਕੇ ਉਹਨਾਂ ਵਿੱਚ ਸਮਰਪਿਤ ਹੋ ਕੇ ਪ੍ਰਚਾਰ ਕਰਨ ਭਾਈ ਗੁਰਦਾਸ ਜੀ ਦਾ ਇਹ ਕਥਨ ਹੈ ਜੀ ਰੇਤ ਅਕ ਅਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਿ ਸਿਓ ਬਣ ਆਈ ਭਾਵੇਂ ਕਿ ਇਹ ਕਥਨ ਪਰ ਅੱਜ ਕੱਲ ਆਪਾਂ ਮੈਂ ਦਾ ਵਿਸਥਾਰ ਦੱਸ ਦਿੰਨਾ ਵੀ ਥੋੜਾ ਜਿਹਾ ਸੁੱਖਾ ਜਿਹਾ ਜ਼ਿਆਦਾ ਪੈ ਗਏ ਆ ਸਾਨੂੰ ਜ਼ਮੀਨ ਤੇ ਜਾਣਾ ਚਾਹੀਦਾ ਜ਼ਮੀਨ ਤੇ ਜਾ ਕੇ ਹਰ ਸਿੱਖ ਮਾਈ ਭਾਈ ਤੱਕ ਗੁਰੂ ਦਾ ਉਪਦੇਸ਼ ਪਹੁੰਚਾਉਣਾ ਚਾਹੀਦਾ ਭਾਵੇਂ ਕਿ ਇਹ ਮਾਰਗ ਕਠਿਨ ਹੈ ਪਰ ਅਸੀਂ ਗੁਰੂ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਉਹਨਾਂ ਵੱਲੋਂ ਪਾਏ ਪੂਰਨਿਆਂ ਤੇ ਚੱਲਦੇ ਆ ਇਸ ਹਾਂਜੀ ਮਲਕੀਤ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਮੇਰੇ ਖਿਆਲ ਤੇ ਸਾਰੇ ਪ੍ਰੈਸ ਨੂੰ ਵੀ ਪਤਾ ਹੈ ਤਖਤ ਸ਼੍ਰੀ ਦਮਨੋਵਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਜਗਵਿੰਦਰ ਸਿੰਘ ਜੀ ਪੰਜ ਪਿਆਰੇ ਸਹਿਬਾਨਾਂ ਵਿੱਚੋਂ ਗਿਆਨੀ ਮੰਗਲ ਸਿੰਘ ਜੀ ਸ਼੍ਰੀ ਅਕਾਲ ਤਖਸਾਲ ਦਾਸ ਸ਼੍ਰੀ ਅਕਾਲ ਤਖਸਾਲ ਸੇਵਾਦਾਰ ਅਤੇ ਕਾਰਜਕਾਰੀ ਜਹੇਦਾਰ ਸ਼੍ਰੀ ਅਕਾਲ ਤਖਸਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸੇਖਾ ਸਾਹਿਬ ਇੱਕ ਇੱਕ ਮਸਲਾ ਸੀਗਾ ਜਿਹੜਾ ਵੀ ਫਿਲਮਾਂ ਬਣਦੀਆਂ ਨੇ ਸਿੱਖ ਇਤਿਹਾਸ ਦੇ ਉੱਤੇ ਬਣੀਆਂ ਹੁਣ ਵੀ ਇੱਕ ਨਵੀਆਂ ਫਿਲਮਾਂ ਆਈਆਂ ਨੇ ਉਹਨਾਂ ਦਾ ਰੋਲ ਵੀ ਹੋ ਰਿਹਾ ਹੈ ਉਸ ਨੂੰ ਲੈ ਕੇ ਕੋਈ ਤੁਸੀਂ ਕਮੇਟੀ ਬਣਾਈ ਹੈ ਕੋਈ ਰਿਵਿਊ ਕਮੇਟੀ ਤਾਂ ਕਿ ਉਸ ਦੇ ਵਿੱਚ ਗੁਰਮਤ ਰਹਿਤ ਮਰਿਆਦਾ ਜਿਹੜੀ ਹੈ ਉਸ ਨੂੰ ਦੇਖਿਆ ਜਾਵੇ ਫੇਰ ਹੀ ਉਸ ਨੂੰ ਰਿਲੀਜ਼ ਹੋਣ ਆਉਣ ਵਾਲੇ ਸਮੇਂ ਤੇ ਨਾ ਜੀ ਆਪਾਂ ਬੜੇ ਸ਼ੋਹਰਦ ਸਿੱਖ ਵਿਦਵਾਨ ਤੇ ਗੁਰਸਿੱਖਾਂ ਦੀ ਇੱਕ ਇਕੱਤਰਤਾ ਕਰਾਂਗੇ ਉੱਥੇ ਉੱਤੇ ਮੰਥਨ ਹੋਊਗਾ ਔਰ ਲੰਬੀ ਵਿਚਾਰ ਚਰਚਾ ਤੋਂ ਬਾਅਦ ਜੋ ਵੀ ਉਹਨਾਂ ਸਾਰੇ ਗੁਰਮੁਖਾਂ ਦੇ ਸੁਝਾਅ ਹੋਣਗੇ ਉਹਨੂੰ ਫਿਰ ਅੱਗੇ ਅਕਾਲ ਤਖਤ ਸਾਹਿਬ ਤੋਂ ਆਪਾਂ ਜਾਰੀ ਕਰਾਂਗੇ ਇਹ ਠੀਕ ਆ ਮਸਲਾ ਗੰਭੀਰ ਆ ਗੱਲ ਬੜੀ ਸਵਸ਼ਟਾ ਕਿ ਗੁਰੂ ਸਾਹਿਬ ਗੁਰੂ ਸਾਹਿਬ ਦੇ ਸਹਿਜਾ ਦੇ ਜਾਂ ਜਿਹੜੇ ਸਾਡੇ ਸ਼ਹੀਦ ਸਿੰਘ ਨੇ ਗੁਰੂ ਸਾਹਿਬ ਦੇ ਸਮਕਾਲੀ ਜਾਂ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹਨਾਂ ਦਾ ਪਾਤਰ ਚਿੱਤਰਣ ਕੋਈ ਵੀ ਨਹੀਂ ਕਰ ਸਕਦਾ ਇਹਦਾ ਬਕਾਇਦਾ ਮਤਾ ਐਸਜੀਪੀਸੀ ਦਾ ਪਹਿਲਾਂ ਦਾ ਵੀ ਇੱਕ ਪਿਆ ਹੋਇਆ ਆਉਣ ਵਾਲੇ ਸਮੇਂ 'ਚ ਵੀ ਇਹਦੇ ਤੇ ਗੰਭੀਰ ਵਿਚਾਰ ਜਿਹੜੀ ਉਹ ਕੀਤੀ ਜਾਵੇਗੀ ਸਿੱਖ ਸਾਹਿਬ ਧਰਮ ਦੀ ਜਿਹੜੀ ਗੱਲ ਕੀਤੀ ਜਿਸਲੇ ਦਿਨ ਸ੍ਰੀ ਆਰ ਸਾਂਸੀ ਦੇ ਫੀਲਡ ਵਿੱਚ ਵੀ ਗਏ ਇਹ ਸਾਰਾ ਜਿਹੜੀ ਬਾਰਡਰ ਬੈਠਾ ਇਹ ਤੇ ਵੱਡੇ ਪੱਧਰ ਤੇ ਤਰਨ ਪਰਵਰਤਨ ਹੋ ਰਿਹਾ ਇਸ ਤਰੀਕੇ ਨਾਲ ਦੇਖੋ ਬਿੱਡਾ ਕੋਦਾਂ ਦੇਖੋ ਗੰਭੀਰ ਮਸਲਾ ਅੱਖਾਂ ਨਹੀਂ ਬੰਦ ਕੀਤੀਆਂ ਜਾ ਸਕਦੀਆਂ ਜਿੱਥੋਂ ਤੱਕ ਤੇ ਸਿੱਖ ਦੀ ਗੱਲ ਆ ਸਿੱਖ ਤੇ ਜਿਹੜਾ ਵਾ ਬੰਦ-ਬੰਦ ਵੀ ਕਟਾ ਲੇ ਖੋਪਰੀ ਲਵਾ ਲੇ ਉਹ ਸਿੱਖੀ ਨਹੀਂ ਛੱਡਦਾ ਪਰ ਚਲੋ ਜਿਨ੍ਹਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਹੁੰਦੀ ਉਹ ਵਰਗਲਾਏ ਜਾਂਦੇ ਆ ਜਾਂ ਕੋਈ ਹੋਰ ਕਾਰਨ ਬਣਦੇ ਆ ਮਸਲਾ ਗੰਭੀਰ ਆ ਇਸੇ ਕਰਕੇ ਅਸੀਂ ਜਿਹੜੇ ਵਿਦੇਸ਼ਾਂ 'ਚ ਪ੍ਰਚਾਰਕ ਬਹੁਤ ਗਏ ਹੋਇਆ ਉਹਨਾਂ ਨੂੰ ਕਿਹਾ ਵੀ ਸਮਝੋ ਐਮਰਜੈਂਸੀ ਆ ਹੁਣ ਤੇ ਸਾਰੇ ਪੰਜਾਬ ਨੂੰ ਮੁੜੋ ਤੇ ਪੰਜਾਬ ਨੂੰ ਮੁੜ ਕੇ ਆਪਾਂ ਥੋੜਾ ਜਿਹਾ ਸੁੱਖ ਸਹੂਲਤਾਂ ਦਾ ਤਿਆਗ ਕਰਕੇ ਵੇਖੋ ਇਹ ਮਸਲਾ ਪ੍ਰੇਮਦਾਈ ਆ ਆਪਾਂ ਹਰੇਕ ਨੂੰ ਪ੍ਰੇਮ ਦੇ ਨਾਲ ਹੀ ਸਮਝਾ ਸਕਦੇ ਹਾਂ ਆਪਾਂ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਦੀ ਗੱਲ ਸੁਣੀਏ ਤੇ ਫਿਰ ਉਹਨਾਂ ਦੇ ਨਾਲ ਗੱਲ ਕਰੀਏ ਮੈਂ ਗੁਰਦਾਸਪੁਰ ਦੇ ਇੱਕ ਦਿਨ ਇੱਕ ਪਿੰਡ ਤੇ ਇਵੇਂ ਹੀ ਚੱਲ ਗਿਆ ਸੀ ਅਨਾਉਂਸਮੈਂਟ ਕੀਤੀ ਤੇ ਬਾਬਾ ਜੀਵਨ ਸਿੰਘ ਤੇ ਗੁਰਦੁਆਰੇ ਸਾਰੀ ਸੰਗਤ ਇਕੱਠੀ ਹੋ ਗਈ ਉੱਥੇ ਰਹਿ ਰਾਸ ਮੈਂ ਖੁਦ ਉਹਨਾਂ ਦੀ ਅਰਦਾਸ ਕੀਤੀ ਸੱਚੇ ਪਾਤਸ਼ਾਹਗੇ ਦੇਖ ਵਰਤੀ ਬਾਤਾਂ ਪਾਈਆਂ ਤੇ ਕਿਸੇ ਘਰ ਤੇ ਇਦਾਂ ਹੀ ਲੰਗਰ ਛਕਣ ਚੱਲ ਕੇ ਉਹਨਾਂ ਦੇ ਪੈਰ ਹੀ ਪੁੰਝੇ ਨਹੀਂ ਲੱਗਦੇ ਭੀ ਜਥੇਦਾਰ ਸਾਹਿਬ ਪ੍ਰਸ਼ਾਦਾ ਛਕਣ ਆਗੇ ਇਹ ਜਿਹੜੀ ਗੁਰ ਭਾਈ ਮੁਹਿਮਾ ਆਪਾਂ ਕਹਿ ਲਈਏ ਵੀ ਅਸੀਂ ਗੁਰ ਭਾਈ ਆ ਇਹਦੇ ਤਹਿਤ ਆਪਾਂ ਖੁੱਲਾ ਵਿਚਰਾਂਗੇ ਸੰਗਤ ਕੋਲ ਜਾਵਾਂਗੇ ਜਦੋਂ ਆਪਾਂ ਵਿਚਰਾਂਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜੋ ਵੀ ਚੱਲ ਰਿਹਾ ਵਾ ਧਰਮ ਪਰਵਰਤਨ ਇਹ ਰੁਕ ਜਾਊਗਾ ਗੁਰੂ ਸਮਰੱਥ ਹੈ ਗੁਰੂ ਸਾਹਿ ਨੂੰ ਥਾਪੜਾ ਦੇ ਰਿਹਾ ਤੇ ਇਹ ਆਪਾਂ ਰੋਕਾਂਗੇ ਸਿੱਖ ਸਾਹਿਬ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਫਿਲਮ ਅਸਬੰਧੀ ਅਸੀਂ ਖਾਸ ਮੀਟਿੰਗ ਸਿੱਖ ਵਿਦਵਾਨਾਂ ਦੀ ਰੱਖਾਂਗੇ ਉਹ ਤਾਂ ਸ਼ੋਨੀ ਕਮੇਟੀ ਪਹਿਲਾਂ ਵੀ ਫੈਸਲਾ ਕਰ ਦਿੱਤੀ ਕਿ ਨਹੀਂ ਕੀਤਾ ਜਾਣਾ ਚਾਹੀਦਾ ਪਰ ਜਦੋਂ ਤੱਕ ਸੈਂਸਰ ਬੋਰਡ 'ਚ ਕੋਈ ਸਿੱਖ ਵਿਦਵਾਨ ਨਹੀਂ ਰੱਖਿਆ ਸ਼ਾਵਲ ਕੀਤਾ ਜਾਂਦਾ ਉਹਦੇ ਦੇਰ ਤੱਕ ਦੇਖੋ ਲੋੜ ਲੋੜ ਇਹ ਹੈ ਕਿ ਸਿੱਖ ਸੈਂਸਰ ਬੋਰਡ ਬਣੇ ਸਿੱਖ ਸੈਂਸਰ ਬੋਰਡ ਬਣੇ ਉਹ ਤੈਅ ਕਰੇ ਵੀ ਕੀ ਠੀਕ ਆ ਤੇ ਕੀ ਗਲਤ ਆ ਅਸੀਂ ਆਪਣੇ ਇਤਿਹਾਸ ਆਪਣੀਆਂ ਰਵੈਤਾਂ ਤੇ ਆਪਣੇ ਫਲਸਫੇ ਦਾ ਕਾਹਨ ਨਹੀਂ ਵੇਖ ਸਕਦੇ ਇਹਦੇ ਲਈ ਸਿੱਖ ਸੈਂਸਰ ਬੋਰਡ ਇਹਦੇ ਸੰਬੰਧੀ ਆਪਾਂ ਜਿਹੜੀਆਂ ਕਾਰਵਾਈਆਂ ਅੱਗੇ ਪਾਵਾਂਗੇ ਸਿਕ ਸੈਂਸਰ ਬੋਰਡ ਕਿਸ ਤਰ੍ਹਾਂ ਬਣ ਸਕਦਾ ਹੈ ਨਾਨਕਸ਼ਾ ਫਕੀਰ ਇੱਕ ਫਿਲਮ ਬਣੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸੈਵਨ ਲੋ ਨੂੰ ਮਾਨਤਾ ਦੇ ਦਿੱਤੀ ਜਦੋਂ ਰਿਲੀਜ਼ ਹੋਣ ਦਾ ਟਾਈਮ ਹੋਇਆ ਤੇ ਮਾਰਤੇ ਰੱਦ ਕਰ ਦਿੱਤੀ ਦੇਖੋ ਕਿੰਨੇ ਤੇ ਸਿਆਣੇ ਬੰਦੇ ਆਪਾਂ ਭਰਤੀ ਕਰਦੇ ਹੋ ਕੋ ਲੈ ਆਵੋਗੇ ਦੇਖੋ ਸਰਦਾਰ ਜੀ ਗੱਲ ਇਹ ਆ ਪਿੱਛੇ ਜੋ ਹੋ ਗਿਆ ਉਹ ਤੇ ਲੰਘਿਆ ਸਮਾਂ ਤੇ ਕੋਈ ਵਾਪਸ ਨਹੀਂ ਲਿਆ ਸਕਦਾ ਇਹ ਰੱਬ ਦਾ ਸੂਹਲ ਪਰ ਆਪਾਂ ਅੱਗੇ ਤੋਂ ਪੁਸ਼ ਕਰ ਸਕਦੇ ਆ ਉਹ ਜ਼ਰੂਰੀ ਆ ਇਹ ਬਹੁਤ ਵੱਡੀ ਦਿੱਕਤ ਹੈਗੀ ਆ ਤੁਹਾਡਾ ਤਾਂ ਹੀ ਸਵਾਲ ਆ ਔਰ ਵਾਜਿਬ ਸਵਾਲ ਆ ਤੁਹਾਡਾ ਇਹਦੇ ਤੇ ਕੁਝ ਨਾ ਕੁਝ ਹੋਊਗਾ ਸਰ ਸਾਹਿਬ ਜੇਕਰ ਘਰ ਘਰ ਦਾ ਜਿਹੜਾ ਸੈਂਸਰ ਬੋਰਡ ਆ ਉਹ ਨਹੀਂ ਮੰਨੇਗਾ ਜਿਸ ਦਾ ਪਹਿਲਾਂ ਮੰਗ ਕਰ ਚੁੱਕਿਆ ਜੀ ਬੀ ਸੀ ਤੇ ਫਿਰ ਆਪਾਂ ਕਿਸ ਨਾਲ ਸੈਂਸਰ ਬੋਰਡ ਕਿਸ ਸੈਂਸਰ ਬੋਰਡ ਕਿਸ ਨਾਲ ਕੰਮ ਕਰੇਗਾ ਕੰਮ ਕਰੂਗਾ ਜੀ ਦੇਖੋ ਅਸੀਂ ਇਸ ਦੇਸ਼ ਦੇ ਸ਼ਹਿਰੀ ਆ ਸਾਡੇ ਬਹੁਤ ਸਾਰੇ ਰਾਈਟ ਆ ਕਿਸੇ ਵੀ ਬੋਰਡ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਕਿ ਉਹ ਸਾਡੇ ਗੁਰੂ ਸਾਹਿਬ ਜਾਂ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਕੋਈ ਇਤਿਹਾਸ ਦੇ ਨਾਲ ਖਿਲਵਾੜ ਕਰੇ ਜਾਂ ਉਹਨਾਂ ਦਾ ਪਾਤਰ ਚਿੱਤਰਣ ਕਰੇ ਸਿੱਖ ਇਹ ਸਹਿਣ ਹੀ ਨਹੀਂ ਕਰਦਾ ਹੈਗਾ ਕੋਈ ਗੱਲ ਨਹੀਂ ਆਪਾਂ ਤਾਲਮੇਲ ਕਰਾਂਗੇ ਜਦ ਲੱਗ ਦੁਨੀਆ ਰਹੀ ਆ ਨਾਨਕ ਕਿਸ ਸੁਣੀਆਂ ਕਿਸ ਕਹੀਆਂ ਕੁਛ ਕਵਾਂਗੇ ਕੁਛ ਸੁਣਾਗੇ ਉਹ ਵੀ ਸਾਡੀ ਸੁਣਨਗੇ ਬੰਦੇ ਹੀ ਆ ਫਿਰ ਕਿਹੜੀ ਗੱਲ ਹੈ ਇਤਿਹਾਸ ਦੇ ਨਾਲ ਜੁੜਨ ਦੇ ਲਈ ਸਿੱਕੇ ਦਿੱਤੇ ਬੋਰਡ ਜਿਹੜਾ ਉਹ ਬਠ ਕੀਤਾ ਜਾਏਗਾ ਬੜੇ ਚੰਗੀਆਂ ਚਰਚਾਵਾਂ ਨੇ ਕੀਤਾ ਜਾਏਗਾ ਦੀ ਹੋਏਗਾ ਕਿ ਨਕੀਆਂ ਬਣਨੀਆਂ ਕਦੋਂ ਸ਼ੁਰੂ ਹੋਏਗਾ ਇਹਦੇ ਤੇ ਆਉਣ ਵਾਲੇ ਸਮੇਂ ਚ ਚਰਚਾ ਕੀਤੀ ਜਾਵੇਗੀ ਸਿੰਘ ਸਾਹਿਬ ਸਿੰਘ ਸਾਹਿਬ 2 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਵੱਡੇ ਫੈਸਲੇ ਕੀਤੇ ਗਏ ਸੀ ਅਕਾਲੀ ਦਲ ਦੇ ਜਿਹੜੀਆ ਗਲਤੀਆਂ ਵਾਲੇ ਉਹਨਾਂ ਨੂੰ ਸਜ਼ਾਵਾਂ ਵੀ ਲੱਗੀਆਂ ਸਾਹਿਬ ਹਾਂਜੀ ਔਰ ਅਕਾਲੀ ਦਲ ਦੇ ਵਿੱਚ ਇਕਤਾ ਵਾਸਤੇ ਯਤਨ ਵੀ ਹੋਏ ਕੋ ਪਰ ਅੱਜ ਕਾਲੀ ਦਲ ਦੇ ਵਕ ਵਕ ਧੜੇ ਵਕ ਵਕ ਭਰਤੀ ਕਰ ਰਿਹਾ ਜੀ ਇਹਦੇ ਬਾਰੇ ਕਾਲਪਤਿਕ ਸਰ ਦਾ ਕੀ ਆਦੇਸ਼ ਹੈ ਆਦੇਸ਼ ਇਕਤਾ ਦਾ ਉਹ ਤੇ ਨਿਕਲੇ ਹੋਇਆ ਜੀ ਆਪਾਂ ਤੇ ਅੱਜ ਵੀ ਕਹਿੰਨੇ ਆ ਮੈਂ ਵਿਸਾਖੀ ਦਾ ਜਦੋਂ ਸੰਦੇਸ਼ ਦਿੱਤਾ ਉਹਦੇ ਵਿੱਚ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਇੱਕ ਪਰਿਵਾਰ ਸਾਡੇ ਬਾਦਸ਼ਾਹ ਨੇ ਕਿਹਾ ਤੇ ਜਦੋਂ ਬਾਦਸ਼ਾਹ ਨੇ ਕਿਹਾ ਤੇ ਫਿਰ ਰਾਜਨੀਤਿਕ ਤੇ ਰਾਵੀ ਉਹਦੇ ਵਿੱਚ ਹੀ ਆਉਂਦੀਆਂ ਤੋਂ ਇਹੋ ਹੀ ਸੰਦੇਸ਼ ਆ ਵੀ ਇਕੱਠੇ ਹੋਣਾ ਚਾਹੀਦਾ ਪੰਥ ਤੇ ਪੰਜਾਬ ਦੇ ਵੱਡੇ ਹਿੱਤ ਵਾਲੇ ਇਕੱਠੇ ਹੋਣਾ ਚਾਹੀਦਾ ਵਾ ਇਹ ਫਸੀਲ ਤੋਂ ਹੀ ਉਹਦਨ ਆਦੇਸ਼ ਹੋਇਆ ਤੇ ਉਹ ਅੱਜ ਕਾਇਮ ਆ। ਸਿੰਘ ਸਾਹਿਬ ਕਿਹੜੀ ਗੱਲ ਜਾ ਰਹੀ ਸੀ ਅੱਜ ਬੜੀ ਛੇਤੀ ਦੇ ਵਿੱਚ ਕਾਲੀ ਦੇ ਵਿੱਚ ਕੀ ਚੱਲੀ ਹੈ ਮੀਟਿੰਗ ਬੁਲਾ ਲਈ ਗਈ ਹੈ ਉਹ ਸ਼੍ਰੋਮ ਦੀ ਕਾਲੀਤ ਬਾਦਲ ਨਹੀਂ ਤੇ ਕੰਪਲੀਟ ਨਹੀਂ ਹੈ। ਮੈਨੂੰ ਨਹੀਂ ਪਤਾ ਉਹ ਜੋੜ ਕੇ ਦੇਖਿਆ ਜਾ ਰਿਹਾ ਸੀ ਪਰ ਐਨੀ ਕਾਲੀ ਕਿਉਂ ਕਿ ਆ ਲੱਗਣ ਪੈ ਸੀ ਕਿ ਸਖ ਦੇ ਵਿੱਚ ਥੋੜਾ ਜਿਆਦਾ ਦੇਖੋ ਸਿੰਘ ਸਾਹਿਬ ਮੇਰੇ ਕੋਲ ਦੋ ਤਖਤਾਂ ਦੀ ਸੇਵਾਦਾਰੀ ਆ। ਆਨੰਦਪੁਰ ਸਾਹਿਬ ਪ੍ਰੋਗਰਾਮ ਸ਼ੁਰੂ ਹੋ ਚੁੱਕੇ ਵੱਡੀ ਗਿਣਤੀ ਦੀ ਸੰਗਤ ਆ ਰਹੀ ਆ। ਸੰਗਤ ਨੂੰ ਮਿਲਣਾ ਉਥੋਂ ਦੇ ਜਥੇਦਾਰ ਸਾਹਿਬ ਦਾ ਪਹਿਲਾ ਤੇ ਅਹਿਮ ਫਰਜ਼ ਆ। ਉਹਦੇ ਤੋਂ ਬਾਅਦ ਸਮਝ ਨਹੀਂ ਲੱਗਣਾ। ਇਸ ਕਰਕੇ ਵੇਖੋ ਸਿੱਖ ਕਿਹੜਾ ਕੋਈ ਇੱਥੇ ਯਕੀਨ ਕਰਦਾ ਵੀ ਕਿਸੇ ਨੂੰ ਪੁੱਛ ਕੇ ਤਰੀਕ ਰੱਖਣੀ ਆ। ਜਿੱਦਣ ਗੁਰੂ ਦਾ ਹੁਕਮ ਹੁੰਦਾ ਪਰ ਰੱਖ ਦਿੰਨੇ ਤੇ ਰੱਖਤੀ ਇਹਦੇ ਇਹਦੇ ਤੇ ਕੋਈ ਗੱਲ ਹੀ ਨਹੀਂ ਆ। ਕੱਲ੍ਹ ਕਿਹਾ ਸੀ ਅੱਜ ਆ ਗਈ ਆ। ਸਿੱਖ ਧਰਮ ਪਰਵਰਤਨ ਦੇ ਮਸਲੇ ਦੇ ਜੋ ਸਾਡੀਆਂ ਸੰਸਥਾਵਾਂ ਪੰਡਿਤਔਰ ਤੇ ਯਤਨ ਕਰਨ ਦੀ ਕੋਸ਼ਿਸ਼ ਕਰਦੀਆਂ। ਪਰ ਹੋ ਨਹੀਂ ਰਿਹਾ ਜਿਹੜਾ ਲਾਲਚ ਵਿੱਚ ਹੋ ਕੇ ਉਹ ਤੇ ਜਾਇਆ ਜਾ ਰਿਹਾ ਤੇ ਉਸ ਨੂੰ ਕਿਸੇ ਖਰੋਤ ਆਉਣੀ ਬਿਲਕੁਲ ਆਉਗੀ ਜੀ ਸੱਚੇ ਪਾਤਸ਼ਾਹ ਦੇ ਨਾ ਬਾਣੀ ਦੇ ਵਿੱਚ ਬਚਨ ਤੂੰ ਮੇਰੋ ਮੇਰ ਪਰਵਤ ਸੁਭਾਵੀ ਓਟ ਗਹੀ ਮੈਂ ਤੇਰੀ ਨਾ ਤੁਮ ਡੋਲੋ ਨਾ ਹਮ ਗਿਰਤੇ ਰੱਖ ਲਈਨੀ ਹਰ ਮੇਰੀ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਥਾਪੜਾ ਲੈ ਕੇ ਜ਼ਮੀਨ ਤੇ ਜਾਵਾਂਗੇ ਤੇ ਗੁਰੂ ਦੇ ਥਾਪੜੇ ਦੇ ਸਦਕਾ ਸੱਚੇ ਪਾਤਸ਼ਾਹ ਕੇ ਨਿਵਕੇ ਆਪਾਖਦੇ ਆ ਇਹਨੂੰ ਖੜੋਤ ਆਊਗੀ ਇਹਨੂੰ ਰੋਕ ਲੱਗੂਗੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ ਧੰਨਵਾਦ ਜੀ ਸਰ ਸੰਚਾਰ ਸਟਾਈਸ ਦਾ ਤੁਮਹਾਰਾ ਬੜਾ ਇੱਕ ਗੇ ਪਰੇਡ ਨੂੰ ਆਪਾਂ ਕਹਿੰਦੇ ਆ ਹੋਣ ਵਾਲੀ ਸੀ ਇਹਨੂੰ ਪੰਜਾਬ ਦਾ ਅੰਮ੍ਰਿਤਸਰ ਗੁਰੂ ਨਗਰੀ ਕਿਉਂ ਚੁਣਿਆ ਗਿਆ ਭਾਵੇਂ ਉਹ ਪ੍ਰਬੰਧਕਾਂ ਵੱਲੋਂ ਫਿਲਹਾਲ ਦੇਖੋ ਮੇਰੀ ਮੇਰੀ ਗੱਲ ਸੁਣੋ ਇਹ ਵਿਸ਼ਾਵਾ ਜੀਵਨ ਜਾਚ ਨਾਲ ਸੰਬੰਧਤ ਆਉਣ ਵਾਲੇ ਸਮੇਂ ਸ਼੍ਰੀ ਅਕਾਲ ਤਖਸਾਲ ਸਾਹਿਬ ਦੀ ਛਾਤਰ ਛਾਇਆ ਚ ਗੁਰਸਿੱਖ ਵਿਦਵਾਨਾਂ ਗੁਰਮਖਾਂ ਗੁਰਸਿੱਖਾਂ ਉਹਨਾਂ ਦਾ ਇੱਕ ਇਕੱਠ ਸੱਦਿਆ ਜਾਊ ਇਹਦੇ ਤੇ ਚਰਚਾ ਕੀਤੀ ਜਾਊ ਹਰ ਚਰਚਾ ਤੋਂ ਬਾਅਦ ਇਹਦੇ ਤੇ ਜੋ ਫੈਸਲਾ ਹੋਊਗਾ ਸੰਗਤ ਨੂੰ ਦੱਸਿਆ ਜਾਊ ਭਾਵੇਂ ਕਿ ਮੈਂ ਇਸ ਗੱਲ ਨਾਲ ਸਹਿਮਤ ਹਾਂ ਅੰਮ੍ਰਿਤਸਰ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ ਖਾਸ ਕਰਕੇ ਮਸਾਖੀ ਆ ਗਈ ਖਾਲਸੇ ਦਾ ਸਾਜਨਾ ਦਿਹਾੜਾ ਤਾਂ ਜਿਹੜੇ ਕੋਈ ਪ੍ਰਬੰਧਕ ਵੀ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਨਾ ਕਰੀਏ ਬਾਕੀ ਵੇਖੋ ਕੁਦਰਤ ਨੇ ਬੰਦਾ ਬਣਾਇਆ ਵਾ ਜਨਾਨੀ ਬਣਾਈਆਂ ਤੇ ਜੇ ਵਿਚਾਰੇ ਮਹਾਂਤ ਵੀ ਰੱਬ ਹੀ ਪੈਦਾ ਕਰਦਾ ਚੌਥੀ ਕੈਟਾਗਰੀ ਰੱਬ ਨੇ ਨਹੀਂ ਪੈਦਾ ਕੀਤੀ ਗੱਲ ਸਵੱਛਤਾ ਹਾਂ ਇਹਦੇ ਸਬੰਧੀ ਕੀ ਹੋਣਾ ਜੀਵਨ ਜਾਜ ਨਾਲ ਸੰਬੰਧਿਤ ਮਸਲਾ ਵਾ ਕਾਰਜ ਵਿੱਚ ਫਤਿਹ ਪਾ ਸਕਦੇ ਆ ਜਿਵੇਂ ਕੋਈ ਐਮਰਜੈਂਸੀ ਲੱਗੀ ਹੋਵੇ ਤੇ ਫੌਜ ਸੱਦ ਲਈ ਜਾਂਦੀ ਆ ਇਹ ਗੁਰੂ ਕੀ ਫੌਜ ਆ ਤੇ ਇਹਨਾਂ ਨੂੰ ਆਖਿਆ ਜਾਂਦਾ ਵਾ ਕਿ ਇਹ ਪੰਜਾਬ ਵਿੱਚ ਆਉਣ ਤੇ ਖੁੱਲ ਕੇ ਗੁਰਮਤਿ ਦਾ ਪ੍ਰਚਾਰ ਕਰਨ 10-10 ਪਿੰਡ ਜਿਹੜੇ ਆ ਉਹ ਸਾਂਭੇ ਜਾਣ ਅੱਜ ਪੰਜਾਬ ਨੂੰ ਧਰਮ ਪ੍ਰਚਾਰ ਦੀ ਇੱਕ ਵੱਡੀ ਲੋੜ ਹੈਗੀ ਆ ਇਹ ਮਤੇ ਦਾ ਥੋੜਾ ਵਿਸਥਾਰ ਆ ਮਤਾ ਨੰਬਰ 7 ਆਜ ਮਿਤੀ 26 ਨਾਨਕਸ਼ਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਸਕਤਰੇਤ શ્રી ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿੱਤੀ ਬੱਤੀ ਜੇਠ ਸੰਮਤ ਨਾਨਕਸ਼ਾਹੀ 550 ਮੁਤਾਬਕ 14 ਜੂਨ 2018 ਨੂੰ ਮਤਾ ਨੰਬਰ 1 ਦੀ ਰੋਸ਼ਨੀ ਵਿੱਚ ਵਿਚਾਰ ਅੱਗੇ ਵਧਾਉਂਦਿਆਂ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਹਿਬਾਨ ਵਿੱਚ ਸੇਵਾ ਨਿਭਾਉਣ ਵਾਲੇ ਗਰੰਤੀ ਸਿੰਘ ਕੀਰਤਨੀਏ ਸਿੰਘ ਅਤੇ ਸੇਵਾਦਾਰ ਸਿੰਘਾਂ ਦੇ ਪਰਿਵਾਰਾਂ ਦਾ ਚੰਗਾ ਪਾਲਣ ਪੋਸ਼ਣ ਬੱਚਿਆਂ ਦੀ ਪੜ੍ਹਾਈ ਵੱਲ ਨਗਰ ਦੀਆਂ ਸੰਗਤਾਂ ਗੁਰਦੁਆਰਾ ਕਮੇਟੀਆਂ ਨੂੰ ਚੰਗੀ ਤਰ੍ਹਾਂ ਧਿਆਨ ਦੇਣਾ ਚਾਹੀਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਮਤੇ ਤੋਂ ਬਾਅਦ ਭਾਵੇਂ ਕਿ ਕਈ ਗੁਰੂ ਘਰਾਂ ਦੇ ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰਾਂ ਦਾ ਕਈ ਥਾਵਾਂ ਤੇ ਮਾਣ ਸਨਮਾਨ ਕੀਤਾ ਗਿਆ। ਉਹਨਾਂ ਨੂੰ ਕਈਆਂ ਨੂੰ ਗੱਡੀਆਂ ਵੀ ਦਿੱਤੀਆਂ ਗਈਆਂ, ਕਈ ਹੋਰ ਵੀ ਮਦਦ ਕੀਤੀ ਗਈ। ਅਮਲ ਹੋਇਆ ਪੁਰਾਣੇ ਹੁਕਮਨਾਮੇ ਤੇ ਪਰ ਅਜੇ ਵੀ ਹੋਰ ਅਮਲ ਦੀ ਲੋੜ ਆ। ਇਸ ਕਰਕੇ ਦੁਬਾਰਾ ਤੋਂ ਇਹ ਚੇਤੇ ਕਰਵਾਇਆ ਜਾਂਦਾ। ਕਿ ਇਹ ਜਿਹੜੇ ਗਰੰਥੀ ਸਿੰਘ ਨੇ ਇਹ ਵਿਸ਼ੇਸ਼ ਸਤਕਾਰ ਦੇ ਹੱਕਦਾਰ ਨੇ ਇਸ ਕਰਕੇ ਇਹਨਾਂ ਦੀਆਂ ਲੋੜਾਂ ਵੱਲ ਸੰਗਤ ਤੇ ਕਮੇਟੀਆਂ ਜ਼ਰੂਰ ਧਿਆਨ ਦੇਣ। ਆਜਮਤੀ ਇਹ ਮਤਾ ਨੰਬਰ 8 ਹੈ ਗਾਦੀ ਆਪਣਾ। ਆਜਮਤੀ ਸ਼ਾਭੀ ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸਕਤਰੀਤ ਸ਼੍ਰੀ ਕਾਲਤਕ ਸਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਫੈਸਲਾ ਕੀਤਾ ਹੈ ਕਿ ਇੱਕ ਵਿਸਾਖ ਨਾਨਕਸ਼ਾਹੀ ਸੰਮਤ 557 ਮੁਤਾਬਕ 13 April 2025 ਨੂੰ ਖਾਲਸੇ ਦੇ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ ਹੈ ਖਾਲਸਾ ਦਾ ਸਿਰਜਨਾ ਦਿਹਾੜਾ ਆ ਰਿਹਾ ਹੈ ਸਮੁੱਚੀ ਦੁਨੀਆ ਇਸ ਦਿਨ ਵਿਸ਼ੇਸ਼ ਗੁਰਮਤ ਸਮਾਗਮ ਅਤੇ ਵੱਡੇ ਪੱਧਰ ਤੇ ਅਮਰਤ ਸੰਚਾਰ ਦੇ ਪ੍ਰਬੰਧ ਜਿਹੜੇ ਨੇ ਉਹ ਵਿਸ਼ੇਸ਼ ਕਰੇ ਤਖਤ ਸਹਿਬਾਨ ਤੇ ਵੀ ਅਮਰਤ ਸੰਚਾਰ ਕਰਵਾਏ ਜਾ ਰਹੇ ਹਨ ਸੰਗਤ ਵਾਦ ਤੋਂ ਵਾਦ ਇਨ੍ਹਾਂ ਅਮਰ ਸੰਚਾਰ ਦੇ ਸਮਾਗਮਾਂ ਦਾ ਲਾਹਾ ਲੈ ਕੇ ਗੁਰੂ ਵਾਲੇ ਬਣੇ ਵੈਸਾਖੀ ਵਾਲੇ ਦਿਨ ਖਾਲਸੇ ਦੀ ਸਾਜਣਾ ਕਰਕੇ ਦਸ਼ਮੇਸ਼ ਪਿਤਾ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਾਂਝਾ ਪਰਿਵਾਰ ਬਣਾਇਆ ਹੈ ਇਸ ਕਰਕੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਅਤੇ ਸਮੁੱਚੀ ਦੁਨੀਆ ਵਿੱਚ ਇੱਕ ਸਾਂਝੇ ਪਰਿਵਾਰ ਵਾਂਗ ਵਿਤਰਦਿਆਂ ਸਰਬੱਤ ਦੇ ਭਲੇ ਦੇ ਕਾਰਜ ਕਰਦਿਆਂ ਗੁਰੂ ਸਾਹਿਬ ਦੇ ਸਿਧਾਂਤ ਤੇ ਪਹਿਰਾ ਦਈਏ ਕਿਉਂਕਿ ਭਾਵੇਂ ਸਿੱਖ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਿਆ ਹੋਵੇ ਪਰ ਉਹ ਜਿੱਥੇ ਮਰਜੀ ਰਹਿੰਦਾ ਇੱਕ ਗੱਲ ਸਾਂਝੀ ਹੁੰਦੀ ਆ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦਾ ਸਿੱਖ ਸ੍ਰੀ ਅਨੰਦਪੁਰ ਸਾਹਿਬ ਦਾ ਵਾਸੀ ਆ ਅਸੀਂ ਇੱਕ ਸਾਂਝਾ ਪਰਿਵਾਰ ਆ ਇਸ ਕਰਕੇ ਸਾਨੂੰ ਸਾਂਝੇ ਪਰਿਵਾਰ ਵਾਂਗ ਵਿਚਰਨਾ ਚਾਹੀਦਾ ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਾਮਲ ਹੋਣਾ ਚਾਹੀਦਾ ਇਹ ਅੱਜ ਅਠ ਮੱਥੇ ਜਿਹੜੇ ਨੇ ਉਹ ਪੰਜ ਸਿੰਘ ਸਹਿਬਾਨਾਂ ਦੀ ਇਕਤਰਤਾ ਦੇ ਵਿੱਚ ਪਾਸ ਕੀਤੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ